ਇਸ ਵਕਤ ਦੀ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਕੋਦਰ ਦੇ ਸਿਵਲ ਹਸਪਤਾਲ ਤੋਂ ਖਬਰ ਇਹ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਡਾਕਟਰਾਂ ਵੱਲੋਂ ਸਾਰਾ ਦਿਨ ਦੀ ਹੜਤਾਲ ਕਰ ਦਿੱਤੀ ਗਈ ਆ। ਸਾਰਾ ਦਿਨ ਦੀ ਹੜਤਾਲ ਕਰ ਦਿੱਤੀ ਗਈ ਆ। ਮੇਰੇ ਪਿੱਛੇ ਅ, ਤੁਸੀਂ ਲਿਖਿਆ ਪੜ੍ਹ ਸਕਦੇ ਹੋ, ਅੱਜ ਪੂਰਾ ਦਿਨ ਹੜਤਾਲ ਹੈ। ਇਸ ਹੜਤਾਲ ਦੇ ਵਿੱਚ ਕੋਈ ਵੀ ਓਪੀਡੀ ਨਹੀਂ ਦੇਖੀ ਜਾ ਰਹੀ, ਸਿਰਫ ਐਮਰਜੈਂਸੀ ਦੇਖੀ ਜਾ ਰਹੀ ਆ ਔਰ ਕੋਈ ਵੀ ਪਰਚੀ ਨਹੀਂ ਕੱਟੀ ਜਾ ਰਹੀ ਔਰ ਕੋਈ ਵੀ ਮੈਡੀਸਨ ਨਹੀਂ ਦਿੱਤੀ ਜਾ ਰਹੀ ਤੇ ਸਿਰਫ ਤੇ ਸਿਰਫ ਜਿਹੜੀ ਆ ਐਮਰਜੈਂਸੀ ਦੇਖੀ ਜਾ ਰਹੀ ਆ। ਅ, ਔਰ ਮਰੀਜ਼ ਜਿਹੜੇ ਆ ਦੂਰੋਂ ਦੂਰੋਂ ਖੱਜਲ ਖਵਾਰ ਹੋ ਰਹੇ ਨੇ, ਕੋਈ ਸ਼ਾਹਕੋਟ ਤੋਂ ਆਇਆ, ਕੋਈ ਮਹਿਤਪੁਰ ਤੋਂ ਆਇਆ ਔਰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨ ਅ, ਕਰ ਕਰਦੇ ਪਏ ਨੇ। ਆਓ ਤੁਹਾਨੂੰ ਹੀ ਸਿਵਲ ਹਸਪਤਾਲ ਨਕੋਦਰ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਕੀ ਨਾਂ ਜੀ ਤੁਹਾਡਾ?
ਹਾਂਜੀ, ਪਵਨਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਕੋਟ ਬਾਦਲ ਖਾਂ।
ਕੋਟ ਬਾਦਲ ਖਾਂ।
ਹਾਂਜੀ।
ਸਿਵਲ ਹਸਪਤਾਲ ਆਏ ਸੀ, ਚੈੱਕਅਪ ਕਰਾਉਣਾ ਜੀ?
ਹਾਂਜੀ ਹਾਂਜੀ।
ਜੀ, ਤੇ ਇੱਥੇ ਡਾਕਟਰ ਮਿਲੇ?
ਨਹੀਂ ਨਹੀਂ, ਅੱਜ ਹੜਤਾਲ ਆ ਕਹਿੰਦੇ।
ਹੜਤਾਲ ਆ। ਤੁਹਾਨੂੰ ਪਤਾ ਸੀ ਇਹਦੇ ਬਾਰੇ?
ਨਹੀਂ, ਇਹਦੇ ਬਾਰੇ ਨਹੀਂ ਇੰਨਾ ਨਹੀਂ ਪਤਾ।
ਤੇ ਹੁਣ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਜੀ?
ਹੁਣ ਅਸੀਂ ਇੰਨੀ ਦੂਰੋਂ ਤੁਰ ਕੇ ਆਏ ਆ, ਪਰੇਸ਼ਾਨੀ ਤਾਂ ਹੁੰਦੀ, ਤੁਹਾਨੂੰ ਪਤਾ ਹੀ ਆ, ਧੁੱਪ 'ਚ।
ਦੂਰੋਂ ਕਾਫੀ ਆਏ ਆ।
ਹਾਂਜੀ।
ਨਾਮ ਰੀਨਾ।
ਹਾਂਜੀ।
ਕਿਰਨ ਹੈ ਮੇਰਾ ਨਾਮ।
ਕਿਰਨ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਇੱਧਰ ਸੰਗੋਵਾਲ ਤੋਂ ਆਏ ਹਾਂ।
ਸੰਗੋਵਾਲ ਤੋਂ ਆਏ ਆ। ਸਿਵਲ ਹਸਪਤਾਲ 'ਚ ਆਏ ਸੀ, ਚੈੱਕ ਕਰਾਉਣਾ ਆਏ ਸੀ?
ਹਾਂਜੀ, ਉਹ ਸਕੈਨ ਕਹਿੰਦੇ ਸੀ, ਵੀਰਵਾਰ ਸੱਦਿਆ ਸੀ ਸਾਨੂੰ।
ਅੱਛਾ।
ਤੇ ਹੁਣ ਅੱਜ ਕਹਿੰਦੇ ਹੜਤਾਲ ਹੈ, ਹੁਣ ਘਰ ਨੂੰ ਚੱਲੇ ਆ, ਕਿਰਾਇਆ ਲਾ ਕੇ ਆਏ ਆ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਜੀ?
ਇਹੋ ਹੀ ਹੈ ਕਿ ਹੁਣ ਇੱਥੇ ਖਲੋ ਖਲੋ ਕੇ ਤੇ ਘਰ ਨੂੰ ਤੁਰ ਚੱਲੇ ਆ।
ਜੀ।
ਹਾਂਜੀ।
ਤੇ ਕੀ ਕਿਹਾ ਡਾਕਟਰਾਂ ਨੇ ਹੁਣ?
ਇਹ ਉਹ ਡਾਕਟਰ ਕਹਿੰਦੇ ਅੱਜ ਹੜਤਾਲ ਹੈ ਤੇ ਹੁਣ ਇੱਥੇ ਪੈਸੇ ਵੀ ਭਰੇ ਹੋਏ ਆ, ਦੋ ਸੌ ਰੁਪਈਆ ਦਿੱਤਾ ਸੀ ਮੈਂ, ਹੁਣ ਕਹਿੰਦੇ ਅਗਲੇ ਹਫਤੇ ਆਇਓ।
ਹਾਂ। ਅੱਛਾ, ਪੈਸੇ ਵੀ ਤੁਸੀਂ ਦੇ ਚੁੱਕੇ ਆ ਤੇ ਦੋ ਸੌ ਰੁਪਏ ਵੀ ਦਿੱਤਾ ਤੇ ਹੁਣ ਕਹਿੰਦੇ।
ਹਾਂ, ਉੱਦਾਂ ਉੱਦਾਂ ਮੰਗਲਵਾਰ ਕਟਾਈ ਸੀ ਪਰਚੀ ਤੇ ਹੁਣ ਕਹਿੰਦੇ ਵੀਰਵਾਰ ਆਇਓ, ਵੀਰਵਾਰ ਤੋਂ ਹੁਣ ਉਹਨਾਂ ਨੇ ਕਹਿ ਦਿੱਤਾ ਅਗਲੇ ਹਫਤੇ ਆਇਓ।
ਨਾਂ ਨਛੱਤਰ ਸਿੰਘ।
ਕੀ ਨਾਂ?
ਨਛੱਤਰ ਸਿੰਘ।
ਕਿਹੜਾ ਪਿੰਡ ਆ ਜੀ?
ਮਹਿੜਾ।
ਅੱਜ ਹਸਪਤਾਲ ਆਏ ਸੀ, ਕਿਸ ਸਰਸਾ ਆਏ ਸੀ?
ਆਏ ਸੀ ਇੱਥੇ, ਮੈਂ ਦਿਖਾ ਲੈਣਾ ਹੱਡੀਆਂ ਵਾਲੇ ਡਾਕਟਰ ਨੂੰ।
ਜੀ।
ਅੱਗੇ ਦਵਾ ਇੱਥੇ ਚੱਲਦੀ ਜੀ ਮੇਰੀ।
ਅੱਛਾ ਜੀ।
ਉਹ ਅੱਜ ਦਵਾ ਮੁੱਕ ਗਈ ਸੀ ਤਾਂ ਅੱਜ ਦਿਖਾ ਲੈਣਾ ਆਏ।
ਜੀ।
ਟੈਸਟ ਹੋਣੇ ਸੀ ਤਾਂ ਉਹ ਨਹੀਂ ਟੱਕਰੇ।
ਜੀ। ਤੁਹਾਨੂੰ ਪਤਾ ਲੱਗਾ ਵੀ ਇਹ ਸਾਰਾ ਦਿਨ ਹੜਤਾਲ ਹੈ ਅੱਜ ਇੱਥੇ?
ਇਹ ਨਹੀਂ ਮੈਨੂੰ ਪਤਾ।
ਨਹੀਂ ਪਤਾ। ਤੇ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਪਰੇਸ਼ਾਨੀ ਤਾਂ ਫੇਰ ਹੈਗੀ ਆ ਹੁਣ।
ਜੀ।
ਹੁਣ ਬਸ ਨਹੀਂ ਕੋਈ ਪਰੇਸ਼ਾਨੀ ਤਾਂ ਤੈਨੂੰ ਪਤਾ ਹੀ ਆ ਵੀ ਯਾਰ ਕੋਈ ਕਿਤੇ ਆਉਂਦਾ ਯਾਰ, ਕੋਈ ਕਿਤੇ ਆਉਂਦਾ, ਪਤਾ ਹੈ ਨਹੀਂ।
ਕਿਹੜੇ ਪਿੰਡੋਂ ਆਏ ਤੁਸੀਂ?
ਮਿਹੜੇ ਮਿਹੜਿਓ।
ਮਹੇੜਿਓਂ ਆਏ ਆ।
ਮਿਹੜਿਓ।
ਹਾਂ ਜੀ।
ਮਿਹੜਿਓ, ਬਡਾਲੇ ਲਾਗਿਓ।
ਬਟਾਲੇ ਲਾਗੇ।
ਬਡਾਲਾ ਬਡਾਲਾ।
ਬਡਾਲਾ, ਬਡਾਲੇ ਦੇ ਲਾਗੇ।
ਬਡਾਲਾ, ਨੂਰ ਮਹਿਲ।
ਜੀ, ਬਡਾਲੇ ਦੇ ਲਾਗੇ।
ਹਾਂ।
ਤੇ ਫਿਰ ਹੁਣ ਨਹੀਂ ਡਾਕਟਰ ਨੇ ਸਾਹਿਬ ਨੇ ਦੇਖਿਆ ਨਹੀਂ ਕੋਈ?
ਨਹੀਂ ਜੀ, ਨਹੀਂ ਹੈ ਹੈ ਨਹੀਂ ਅੱਜ।
ਕੋਈ ਹੈ ਨਹੀਂ ਇੱਥੇ। ਠੀਕ। ਬਾਪੂ ਜੀ ਤੁਹਾਡਾ?
ਮੋਹਨ ਸਿੰਘ।
ਕਿਹੜਾ ਪਿੰਡ ਹੈ ਜੀ?
ਪੰਡੋਰੀ।
ਸਿਵਲ ਹਸਪਤਾਲ ਅੱਜ ਆਏ ਸੀ, ਕੀ ਗੱਲ?
ਸੱਟ ਲੱਗੀ ਸੀ, ਡਿੱਗੇ ਸੀ।
ਹੂੰ ਅੱਛਾ ਜੀ।
ਉੱਥੋਂ ਹਾਲੇ ਤੇ ਆਰਾਮ ਨਹੀਂ ਆਇਆ।
ਹੂੰ
ਪਿੰਡੋਂ ਆਪਦਾ ਓੜ ਪੋੜ, ਕੋਈ ਮਲਣ ਵਾਲਾ, ਕੋਈ ਕੁਛ, ਕੋਈ ਕੁਛ ਕਰਾਉਂਦੇ ਹੈਂ।
ਡਾਕਟਰ ਮਿਲੇ ਆ ਜੀ ਤੁਹਾਨੂੰ? ਡਾਕਟਰ ਮਿਲੇ?
ਡਾਕਟਰ ਹੈ।
ਨਹੀਂ। ਤੇ ਪਰੇਸ਼ਾਨੀ ਅੱਜ ਮੈਡੀਸਨ ਦੇ ਰਹੇ ਹੋ ਜਾਂ ਨਹੀਂ?
ਕੰਪਿਊਟਰ ਆਪਰੇਟਰ।
ਨਹੀਂ ਦੇ ਰਹੇ, ਕੀ ਕਾਰਨ ਹੈ ਜੀ?
नहीं सर। सर, आपको जो भी इंफॉर्मेशन चाहिए, आप सामने दस नंबर से जाके ले सकते हैं।
ਨਹੀਂ, ਸ- ਕੁਛ ਮੈਡੀਸਨ ਯਾਨੀ ਨਹੀਂ ਦੇ ਰਹੇ ਨਾ ਆਪ ਆ ਕੇ?
सर, नहीं दे।
ਨਹੀਂ ਦੇ ਰਹੇ।
ਤੇ ਸਰ।
ਕਿਹੜੇ ਪਿੰਡੋਂ ਆਏ ਜੀ?
ਬਾਹਮਣੀ ਸ਼ਾਹਕੋਟ ਤੋਂ।
ਅਹ ਸ਼ਾਹਕੋਟ ਤੋਂ ਆਏ।
ਹਾਂਜੀ।
ਅਹ ਸਿਵਲ ਹਸਪਤਾਲ ਕਿੱਦਾਂ ਆਏ ਸੀ ਅੱਜ?
ਸਰ, ਅੱਜ ਬੱਚੇ ਦਵਾਈ ਲੈਣ ਆਏ ਸੀ ਸਰ।
ਬੱਚੇ ਦਵਾਈ ਤੇ ਕੀ ਇੱਥੇ ਆ ਕੇ ਪਤਾ ਲੱਗਾ ਤੁਹਾਨੂੰ?
ਸਰ, ਹੜਤਾਲ ਆ ਸਰ।
ਹੜਤਾਲ ਆ, ਤੁਹਾਨੂੰ ਪਹਿਲੇ ਨਹੀਂ ਪਤਾ ਸੀ ਇਹਦੇ ਬਾਰੇ ਜੀ?
ਹਾਂਜੀ। ਨਹੀਂ ਨਹੀਂ ਪਤਾ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਸਾਹਮਣਾ ਕਰਨਾ ਪਿਆ?
ਕਾਫੀ ਪਰੇਸ਼ਾਨੀ ਸਰ।
ਕਾਫੀ ਪਰੇਸ਼ਾਨੀ। ਤੁਹਾਡਾ ਕੀ ਨਾਂ ਜੀ?
ਰਜਵੰਤ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਬਾਹਮਣੀਆਂ ਤੋਂ, ਸ਼ਾਹਕੋਟ।
ਸ਼ਾਹਕੋਟ। ਕੀ ਕਰਨਾ ਇਸ ਜੋ ਕੀ ਪਤਾ ਲੱਗਦਾ ਇੱਥੇ ਆ ਕੇ ਜੀ?
ਹਾਂਜੀ, ਬੱਚੇ ਦੀ ਦਵਾਈ ਲੈਣ ਆਏ ਸੀ। ਇੱਥੇ ਆ ਕੇ ਪਤਾ ਲੱਗਿਆ ਕਿ ਹੜਤਾਲ ਹੈ ਅੱਜ, ਕੋਈ ਡਾਕਟਰ ਨਹੀਂ ਮਿਲ ਰਿਹਾ ਹੈਗਾ। ਸਾਨੂੰ ਪਹਿਲਾਂ ਵੀ ਬਹੁਤ ਪਰੇਸ਼ਾਨੀ ਹੋਈ ਆਉਂਦੇ ਹੋਏ, ਟ੍ਰੈਫਿਕ ਬਹੁਤ ਸੀਗਾ ਤੇ ਇੱਥੇ ਆ ਕੇ ਪਤਾ ਲੱਗਿਆ ਕਿ ਨਹੀਂ ਹੈ ਡਾਕਟਰ ਕੋਈ ਵੀ ਅਵੇਲੇਬਲ।
ਤੇ ਕੀ ਜੀ। ਤੇ ਕੀ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਤੁਹਾਨੂੰ ਕਰਨਾ ਪਿਆ?
ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸਾਨੂੰ, ਆਉਂਦੇ ਹੋਏ ਵੀ ਟ੍ਰੈਫਿਕ ਬਹੁਤ ਸੀਗਾ।
ਜੀ।
ਠੀਕ ਆ।
ਕਿਹੜੀ ਜਗ੍ਹਾ ਜੀ?
ਨਕੋਦਰ।
ਸਿਵਲ ਹਸਪਤਾਲ ਨਕੋਦਰ।
ਹਾਂਜੀ।
ਜੀ, ਅੱਜ ਕੁਝ ਪਰਚੀਆਂ ਬਣ ਰਹੀਆਂ ਜਾਂ ਅਹ,
ਨਹੀਂ, ਸਿਰਫ ਐਮਰਜੈਂਸੀ ਸੇਵਾਵਾਂ ਹੀ ਦਿੱਤੀਆਂ ਜਾ ਰਹੀਆਂ।
ਜੀ, ਪੂਰੇ ਦਿਨ ਦੀ ਸਟ੍ਰਾਈਕ ਹੈ ਜੀ?
ਹਾਂਜੀ, ਪੂਰੇ ਦਿਨ ਦੀ ਡਾਕਟਰਸ ਦੀ ਸਟ੍ਰਾਈਕ ਹੈ ਅੱਜ।
ਕੀ ਕਾਰਨ ਹੈ ਜੀ?
ਕਾਰਨ ਇਹੀ ਵੀ ਸੁਰੱਖਿਆ ਹੈ ਨਹੀਂ ਹਸਪੀਟਲ 'ਚ ਜਾਂ ਕੋਈ ਵੀ ਪ੍ਰੋਟੈਕਸ਼ਨ ਹੈ ਨਹੀਂ ਕਿ ਲੋਕੀ ਬੋਲ ਜਾਂਦੇ ਆ ਗਲਤ ਮਲਤ ਕਈ ਵਾਰੀ, ਬਹੁਤ ਬੇਰੁਖੀ ਨਾਲ ਸਾਡੇ ਨਾਲ ਵਿਵਹਾਰ ਕੀਤਾ ਜਾਂਦਾ ਹੈ।
ਜੀ। ਜੀ। ਜੀ, ਕੀ ਮੰਗ ਕੀ ਮੰਗ ਹੈ ਜੀ ਹੁਣ ਪ੍ਰਸ਼ਾਸਨ ਤੋਂ?
ਸਾਨੂੰ ਇਹ ਪ੍ਰਸ਼ਾਸਨ ਦੀ ਇਹੀ ਮੰਗ ਹੈ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਮਤਲਬ ਜਿਹੜੇ ਅੰਦਰ ਬੈਠੇ ਮੁਲਾਜ਼ਮ ਹੈ, ਕੰਮ ਸਹੀ ਢੰਗ ਨਾਲ ਜਿਹੜੇ ਕਰ ਰਹੇ ਆ, ਉਹਨਾਂ ਨੂੰ ਤਕਲੀਫ ਨਾ ਹੋਵੇ ਕੋਈ ਤੇ ਲੋਕਾਂ ਨੂੰ ਵੀ ਥੋੜਾ ਹੋਵੇ ਵੀ ਅਸੀਂ ਕ- ਕੰਮ ਕਰਾਉਣ ਆਏ ਆ ਤੇ ਕੰਮ ਕਰਾ ਕੇ ਜਾਈਏ।
ਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਡਾਕਟਰ ਜਸਦੀਪ ਸਿੰਘ ਹੈ ਜੀ, ਅ, ਸਿਵਲ ਹਸਪਤਾਲ ਨਕੋਦਰ।
ਸਿਵਲ ਹਸਪਤਾਲ। ਜੀ ਸਰ, ਅੱਜ ਅ, ਮਰੀਜ਼ ਪਰੇਸ਼ਾਨ ਹੋ ਰਹੇ ਨੇ, ਕੀ ਕਾਰਨ ਹੈ?
ਅ, ਇਹ ਸਾਡੀ ਜੀ ਇਸ ਤਰ੍ਹਾਂ ਹੈ ਜੀ, ਪੀਸੀਐਮਐਸ ਐਸੋਸੀਏਸ਼ਨ ਜਿਹੜੀ ਸਾਡੀ ਸਟੇਟ ਐਸੋਸੀਏਸ਼ਨ ਹੈ, ਉਹਨਾਂ ਦੀ ਕਾਲ ਦੇ ਉੱਤੇ ਅੱਜ ਫੁੱਲ ਡੇ ਸਟ੍ਰਾਈਕ ਰੱਖੀ ਗਈ ਹੈ। ਜਿਵੇਂ ਕਿ ਤੁਹਾਨੂੰ ਅ, ਪਹਿਲੇ ਪਤਾ ਹੀ ਹੈ ਕਿ ਅਸੀਂ ਤਿੰਨ ਦਿਨ ਅਸੀਂ ਹਾਫ ਡੇ ਸਟ੍ਰਾਈਕ ਰੱਖੀ ਸੀਗੀ। ਸਾਡੀ ਜੋ ਵੀ ਡਿਮਾਂਡਸ ਸੀਗੀਆਂ ਸਿਕਿਉਰਿਟੀ the and ਜਿਹੜੋ ਚਾਰ ਨੌ ਚੌਦਾਂ ਏਸੀਪੀ ਦੀ ਤਰੱਕੀ ਦੀ ਬਹਾਲੀ ਦੇ ਵਾਸਤੇ ਸੀਗੀ, ਉਹਦੇ ਸੰਬੰਧ ਵਿੱਚ ਸਾਡੀ ਕੱਲ ਐਸੋਸੀਏਸ਼ਨ ਦੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੋਈ ਸੀਗੀ। ਸੋ ਡਿਮਾਂਡ ਇਹ ਹੈ ਕਿ ਜਲਦੀ ਤੋਂ ਜਲਦੀ ਇਹਦੇ ਰਿਗਾਰਡਿੰਗ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਅ, ਤਾਂ ਕਿ ਜ਼ਮੀਨੀ ਪੱਧਰ ਤੇ ਇਹਦਾ ਅਸਰ ਦੇਖਣ ਨੂੰ ਮਿਲੇ।
ਸਰ, ਪਹਿਲੇ ਤਿੰਨ ਦਿਨ ਤੁਸੀਂ ਆਪਣਾ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੜਤਾਲ ਕੀਤੀ, ਅੱਜ ਪੂਰਾ ਦਿਨ ਹੜਤਾਲ ਹੈ ਜੀ।
ਹਾਂਜੀ ਹਾਂਜੀ ਇਹਦੇ ਬਾਰੇ ਬ- ਪਹਿਲੇ ਹੀ ਮੀਡੀਆ ਦੇ ਥਰੂ ਸਰਕਾਰ ਨੂੰ ਵੀ, ਲੋਕਾਂ ਨੂੰ ਵੀ ਅਸੀਂ ਅ, ਜਾਗਰੂਕ ਕਰ ਦਿੱਤਾ ਸੀ ਕਿ ਪਹਿਲੇ ਤਿੰਨ ਦਿਨ ਅਸੀਂ ਹਾਫ ਡੇ ਸਟ੍ਰਾਈਕ ਰੱਖਾਂਗੇ। ਅਗਰ ਮੀਟਿੰਗ ਤੋਂ ਬਾਅਦ ਕੋਈ ਪੋਜ਼ਿਟਿਵ ਆਊਟਕਮ ਨਹੀਂ ਨਿਕਲਦਾ ਤਾਂ ਫੁੱਲ ਡੇ ਸਟ੍ਰਾਈਕ ਰੱਖੀ ਜਾਏਗੀ, except emergency and M C H services.
Uh sir, Ki message ਹੈ ਜੀ?
ਸਾਡੀ ਤਾਂ ਇਹੀ ਦੇਖੋ ਬੇਨਤੀ ਹੈ ਕਿ ਸਰਕਾਰ ਨੂੰ ਜਿੰਨੀ ਜਲਦੀ ਹੋ ਸਕੇ ਇਹਦੇ ਰਿਗਾਰਡਿੰਗ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ ਤਾਂ ਕਿ ਮਰੀਜ਼ਾਂ ਨੂੰ ਵੀ ਹੋਰ ਪਰੇਸ਼ਾਨੀ ਨਾ ਹੋਵੇ।
ਤਿੰਨ ਦਿਨ ਜਿਹੜੀ ਇਹ ਹੜਤਾਲ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੀਤੀ ਗਈ ਸੀ। ਅੱਜ ਜਿਹੜੀ ਇਹ ਹੜਤਾਲ ਆ, ਪੂਰਾ ਦਿਨ ਹੜਤਾਲ ਕੀਤੀ ਜਾ ਰਹੀ ਆ। ਦੂਰੋਂ ਦੂਰੋਂ ਜਿਹੜੇ ਮਰੀਜ਼ ਆ, ਸ਼ਾਹਕੋਟ, ਮਹਿਤਪੁਰ ਤੇ ਦੂਰੋਂ ਦੂਰੋਂ ਪਿੰਡੋਂ ਤੋਂ ਆ ਕੇ ਇੱਥੇ ਖੱਜਲ ਖੁਆਰ ਹੋ ਰਹੇ ਨੇ ਔਰ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਜਿਹੜੀ ਅੱਜ ਪੂਰੇ ਦਿਨ ਦੀ ਹੜਤਾਲ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਪੈ ਰਿਹਾ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।